ਬੈਠਾ।
ਬਾਬਾ ਜੀ, ਥੋੜਾ ਥੋੜਾ ਪਰਾਂ ਪਰਾਂ ਜਾਓ ਥੋੜਾ ਜਿਹਾ। ਬਾਬਾ ਜੀ, ਤੁਸੀਂ ਪਰਾਂ ਪਰਾਂ ਜਾਓ। ਅੱਗ ਲੈ ਚਲੋ ਜੀ, ਅੱਗੇ ਤੁਰੀ ਚਲੋ। ਅੱਗੇ ਘੁੰਮ ਲਓ। ਗੱਲ ਕਰਨਾ ਤੂੰ ਅੱਗੇ ਨੂੰ ਪਰਲੇ ਪਾਸੇ।
ਸੀ ਔਰ ਐਮਐਲਏ ਸੀ ਇੱਥੋਂ ਤਰਨਤਾਰਨ ਤੋਂ। ਅੱਜ ਉਹ ਕੈਂਸਰ ਦੀ ਨਾਮੁਰਾਦ ਬਿਮਾਰੀ ਤੋਂ ਪੀੜਤ ਸਨ ਤੇ ਅੱਜ ਅਕਾਲ ਚਲਾਣਾ ਕਰ ਗਏ ਆ। ਉਹਨਾਂ ਦੇ ਅੰਤਿਮ ਅਰਦਾਸ ਮੌਕੇ ਸ਼ਾਮਲ ਹੋਣ ਲਈ ਸਾਡੇ ਮੰਤਰੀ ਸਾਹਿਬਾਨ, ਸਾਡੀ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਜੀ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ, ਅੱਜ ਚੇਅਰਮੈਨ ਸਾਹਿਬਾਨ, ਸਾਰੇ ਅਹੁਦੇਦਾਰ, ਹੋਰ ਵੀ ਸਮਾਜਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ। ਸਾਰੇ ਅਸੀਂ ਪਰਿਵਾਰ ਦਾ ਦੁੱਖ ਵੰਡਾਉਣ ਲਈ ਆਏ ਹਾਂ। ਗੁਰੂ ਸਾਹਿਬ ਮਿਹਰ ਕਰਨ, ਪਰਿਵਾਰ ਨੂੰ ਇਹ ਕੜਾ ਭਾਣਾ ਮੰਨਣ ਦਾ ਬਲ ਬਖਸ਼ਣ।
ਕੀ ਕਹਿਣਾ ਚਾਹੁੰਦੇ ਆ?
ਬਹੁਤ ਦੁੱਖ ਹੋਇਆ ਜੀ। ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਲੰਬੀ ਬਿਮਾਰੀ ਤੋਂ ਬਾਅਦ ਉਹ ਆਪਾਂ ਸਾਰਿਆਂ ਨੂੰ ਛੱਡ ਗਏ। ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦਾ ਘਾਟਾ ਲੰਬਾ ਸਮਾਂ ਮਹਿਸੂਸ ਹੋਊਗਾ। ਇੱਕ ਵੱਡੇ ਪਰਿਵਾਰ ਦੀ ਤਰ੍ਹਾਂ ਉਹ ਅਸੀਂ ਸਾਰੇ, ਜਿਵੇਂ ਸਪੀਕਰ ਸਾਹਿਬ ਨੇ ਦੱਸਿਆ, ਅਸੀਂ ਸਾਰੇ ਦੁੱਖ ਸੁੱਖ ਦੇ ਵਿੱਚ ਇਕੱਠੇ ਵਿਚਰਦੇ ਰਹੇ ਹਾਂ ਚੰਗੇ ਮਾੜੇ ਟਾਈਮਾਂ ਦੇ ਵਿੱਚ। ਪਰ ਜਦੋਂ ਇਹੋ ਜਿਹਾ ਰੰਗਲਾ ਸਾਥੀ ਜਾਂਦੇ ਤੇ ਲੰਮਾ ਸਮਾਂ ਉਹਦੀ ਘਾਟ ਮਹਿਸੂਸ ਹੁੰਦੀ ਹੈ। ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਿਆ। ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਾਡੀ ਪਾਰਟੀ ਦੇ ਬਹੁਤ ਪਿਆਰੇ ਐਮਐਲਏ ਸੀਗੇ ਸਰਦਾਰ ਕਸ਼ਮੀਰ ਸਿੰਘ ਸੋਹਲ ਹੋਣੀ। ਉਹਨਾਂ ਦੀ ਅਚਾਨਕ ਲੰਬੀ ਬਿਮਾਰੀ ਨਾਲ ਜਿਹੜੀ ਡੈਥ ਹੋਈ ਆ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਸਾਡੀ ਪਾਰਟੀ ਨੂੰ, ਪੰਜਾਬ ਨੂੰ, ਤਰਨਤਾਰਨ ਨੂੰ ਬਹੁਤ ਵੱਡਾ ਘਾਟਾ ਪਿਆ। ਅਸੀਂ ਬਹੁਤ ਲੰਬਾ ਟਾਈਮ ਇਕੱਠਿਆਂ ਕੰਮ ਕੀਤਾ ਮਾਝੇ ਦੇ ਵਿੱਚ ਡਾਕਟਰ ਸਾਹਿਬ ਦੇ ਨਾਲ। ਸੋ ਅੱਜ ਮਨ ਬੜਾ ਦੁਖੀ ਹੈ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਪਰਿਵਾਰ ਪਿੱਛੇ ਉਹਨਾਂ ਦੀ ਪਤਨੀ ਨੂੰ, ਬੱਚਿਆਂ ਨੂੰ ਜਿਹੜਾ ਬਲ ਬਖਸ਼ੇ, ਸਾਰੇ ਤਕੜੇ ਹੋਣ, ਸਾਰੇ ਭੈਣ ਭਰਾਵਾਂ ਨੂੰ ਜਿਹੜਾ ਬਲ ਬਖਸ਼ੇ, ਜਿਹੜਾ ਉਹ ਸਾਡੇ ਵਿੱਚ ਦੇ ਨਾਲ ਨੇ, ਸਾਡੀ ਸੋਚ, ਉਹਨਾਂ ਦੀ ਸੋਚ ਸਾਰਾ ਕੁਝ ਇੱਕ ਹੈ। ਸੋ ਮੈਂ ਤਾਂ ਇਹੀ ਅਰਦਾਸ ਕਰਦਾ ਕਿ ਉਹ ਮਤਲਬ ਜਿਹੜਾ
ਬਹੁਤ ਮਾੜੀ ਘਟਨਾ ਵਾਪਰੀ ਹੈ ਜੀ। ਸਾਡੇ ਸਤਿਕਾਰਯੋਗ ਐਮਐਲਏ ਤਰਨਤਾਰਨ ਤੋਂ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਲੰਬੀ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਨੇ। ਪਰਿਵਾਰ ਨੂੰ ਬਹੁਤ ਘਾਟਾ ਪਿਆ, ਸਾਡੀ ਪਾਰਟੀ ਨੂੰ ਬਹੁਤ ਘਾਟਾ ਪਿਆ, ਸਾਡੇ ਸਾਰੇ ਸਾਥੀਆਂ ਨੂੰ ਬਹੁਤ ਘਾਟਾ ਪਿਆ, ਇਲਾਕੇ ਨੂੰ ਬਹੁਤ ਘਾਟਾ ਪਿਆ। ਬੜੇ ਕਾਮੇ ਸੀਗੇ, ਬੜੇ ਹਮੇਸ਼ਾ ਹਲਕੇ ਦਾ ਖਿਆਲ ਰੱਖਦੇ ਸੀਗੇ। ਸੋ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ।
ਡਾਕਟਰ ਕਸ਼ਮੀਰ ਸਿੰਘ ਸੋਹਲ ਸਾਡੇ ਬੜੇ ਵਧੀਆ ਇਮਾਨਦਾਰ ਸਾਥੀ ਸੀ। ਮੇਰੇ ਨਾਲ ਹੀ ਵਿਧਾਨ ਸਭਾ ਦੇ ਵਿੱਚ ਸੀਟ ਉਹਨਾਂ ਦੀ ਹੁੰਦੀ ਸੀ। ਤਾਂ ਚਾਹੇ ਉਹ ਸਿਹਤ ਦੇ ਤੌਰ ਤੇ ਢਿੱਲੇ ਵੀ ਸੀ, ਪਰ ਫਿਰ ਵੀ ਆਪਣੀ ਗੱਲ ਰੱਖਣ ਵਾਸਤੇ ਹਮੇਸ਼ਾ ਆਪਣਾ ਪੱਖ ਰੱਖਦੇ ਸੀ, ਆਪਣੇ ਹਲਕੇ ਦਾ ਪੱਖ ਰੱਖਦੇ ਸੀ। ਬੜੇ ਇਮਾਨਦਾਰ ਤੇ ਸੁਚੱਜੇ। ਉਹਨਾਂ ਦੇ ਲੜਕੇ ਦੀ ਸ਼ਾਦੀ ਹੋਈ ਸੀ, ਉਦੋਂ ਵੀ ਅਸੀਂ ਆਏ ਸੀ, ਔਰ ਉਹ ਸਾਡਾ ਮਿਲਾਪੜਾ ਸੱਜਣ ਅੱਜ ਦੂਰ ਹੋ ਗਿਆ। ਬੜਾ ਹੀ ਅਫਸੋਸ ਹੈ, ਪਾਰਟੀ ਨੂੰ ਵੀ ਘਾਟਾ ਹੈ, ਪਰਿਵਾਰ ਨੂੰ ਵੀ ਘਾਟਾ ਹੈ। ਇੱਕ ਡਾਕਟਰ ਸੀ, ਪਰ ਪਤਾ ਨਹੀਂ ਅਕਾਲ ਪੁਰਖ ਨੂੰ ਕੀ ਮਨਜ਼ੂਰ ਸੀ, ਡਾਕਟਰ ਹੁੰਦਿਆਂ ਹੋਇਆਂ ਵੀ ਉਹ ਨਹੀਂ ਸੁਰੱਖਿਅਤ ਰਹਿ ਸਕੇ। ਪਰ ਜਿਵੇਂ ਕਹਿੰਦੇ ਨਾ, ਚਿੰਤਾ ਤਾ ਕੋ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕਾ ਨਾਨਕ ਥਿਰ ਨਾ ਕੋਏ। ਇਹ ਥਿਰ ਕੋਈ ਨਹੀਂ ਹੈ, ਸਭ ਨੇ ਜਾਣਾ। ਜਿੰਨੀ ਜਨਤਾ ਆਈ ਹੈ, ਤਾਂ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਦੀ ਅਸੀਂ ਸਾਰੇ ਪਰਿਵਾਰ ਦੇ ਨਾਲ ਹਮਦਰਦੀ ਕਰੀਏ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਭ ਤੋਂ ਪਹਿਲਾਂ ਤਾਂ ਜੀ ਭਰੇ ਮਨ ਦੇ ਨਾਲ ਬਹੁਤ ਅਫਸੋਸ ਆ ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਨਹੀਂ ਰਹੇ ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਕੇ ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਫਿਰ ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗਸ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਹਿਲਾਂ ਮੈਡਮ ਲੁਧਿਆਣੇ ਵਾਲਾ ਘਾਟਾ ਬਹੁਤ ਵੱਡਾ ਸੀਗਾ ਤੇ ਹੁਣ ਤਰਨਤਾਰਨ ਦੇ ਵਿੱਚ ਵੀ ਵੱਡਾ ਘਾਟਾ ਪਾਰਟੀ ਨੂੰ ਕਿਤੇ ਨਾ ਕਿਤੇ। ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ, ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ ਤਰਨਤਾਰਨ ਜਿਹੜੇ ਸਾਡੇ ਵਿਚਕਾਰ ਨਹੀਂ ਨੇ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ
ਬਹੁਤ ਹੀ ਦੁਖਦਾਈ ਘਟਨਾ। ਇੱਕ ਚੰਗੇ ਇਨਸਾਨ ਦੇ ਜਾਣ ਦੇ ਨਾਲ ਪਰਿਵਾਰ ਨੂੰ ਤਾਂ ਬਹੁਤ ਵੱਡਾ ਘਾਟਾ ਪੈਂਦਾ ਹੀ ਆ, ਪਰ ਸਮਾਜ ਨੂੰ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਿਹੜਾ ਕਿ ਕਦੀ ਵੀ ਪੂਰਾ ਨਹੀਂ ਹੋ ਸਕਦਾ। ਇੱਕ ਇਸ ਸਟੇਜ ਤੇ ਪਹੁੰਚਣਾ ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਪਹਿਲਾਂ ਵੀ ਚਲੋ ਸੰਗਤ ਦੀ ਸੇਵਾ ਕਰਦੇ ਰਹੇ ਅਫਸਰ ਬਣ ਕੇ, ਹੁਣ ਐਮਐਲਏ ਬਣ ਕੇ ਵੀ ਬਹੁਤ ਸੇਵਾ ਕੀਤੀ ਆ। ਜਨਤਾ ਨੂੰ ਬੜੀਆਂ ਆਸਾਂ ਉਮੀਦਾਂ ਸੀਗੀਆਂ, ਕਿਉਂਕਿ ਹੁਣ ਆ ਕੰਮ ਦੀ ਸ਼ੁਰੂਆਤ ਹੋਣੀ ਸੀ ਵੀ ਬਹੁਤ ਇਲਾਕੇ ਵਿੱਚ ਕੰਮ ਹੋਣੇ ਸੀਗੇ, ਪਰ ਇਹੋ ਜਿਹਾ ਭਾਣਾ ਵਰਤ ਗਿਆ ਜਿਹੜਾ ਕਿ ਬਹੁਤ ਹੱਦੋਂ ਜ਼ਿਆਦਾ ਦੁਖਦਾਈ ਆ। ਮੈਂ ਆਪਣੇ ਵੱਲੋਂ, ਆਪਦੀ ਆਮ ਆਦਮੀ ਪਾਰਟੀ ਵੱਲੋਂ ਸੋਹਲ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਡੇ ਕੁਲੀਗ ਨੂੰ ਆਪਦੇ ਚਰਨਾਂ 'ਚ ਨਿਵਾਸ ਸਥਾਨ ਦੇਵੀਂ, ਬਾਕੀ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਮੈਂ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਘੜੀ ਦੇ ਵਿੱਚ ਤੁਸੀਂ ਤਰਨਤਾਰਨ ਪਹੁੰਚੇ ਐਮਐਲਏ ਸਾਹਿਬ ਉਹਨਾਂ ਦਾ ਅੰਤਿਮ ਸੰਸਕਾਰ ਤੇ, ਪਰਿਵਾਰ ਨੂੰ ਹੌਸਲਾ ਦਿੰਦੇ ਹੋਏ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ?
ਵੀਰੇ, ਅੱਜ ਤਾਂ ਸਾਡੇ ਲਈ ਵੀ ਤੇ ਪਰਿਵਾਰ ਲਈ ਵੀ ਬੜੀ ਇਹ ਦੁਖਦਾਈ ਜਿਹੜੀ ਘਟਨਾ ਹੋਈ ਹੈ। ਡਾਕਟਰ ਸਾਹਿਬ ਬੜੀ ਸਤਿਕਾਰਯੋਗ ਸ਼ਖਸੀਅਤ ਸੀ, ਬੜੇ ਧੀਰਜ ਵਾਲੇ ਸਾਡੇ ਭਰਾ ਸੀ ਐਮਐਲਏ ਸਾਹਿਬ। ਅੱਜ ਉਹਨਾਂ ਦੇ ਜਾਣ ਤੋਂ ਬਾਅਦ ਪਰਿਵਾਰ ਨੂੰ ਬਹੁਤ ਵੱਡੀ ਘਾਟ ਤੇ ਬੜਾ ਵੱਡਾ ਖਲਾਅ ਪਰਿਵਾਰ ਲਈ ਆਇਆ। ਤੇ ਉਹਦੇ ਨਾਲ ਨਾਲ ਸਾਡੇ ਸਾਥੀ ਆ, ਸਾਡੇ ਸਾਰੇ ਹੀ ਅਸੀਂ ਐਮਐਲਏ ਸਾਡੇ ਭਰਾ ਅੱਜ ਇੱਥੇ ਪਹੁੰਚੇ ਹੋਏ ਆ, ਮੰਤਰੀ ਸਾਹਿਬ ਪਹੁੰਚੇ ਆ, ਸਪੀਕਰ ਸਾਹਿਬ ਪਹੁੰਚੇ ਆ। ਔਰ ਸਾਡੀ ਪਾਰਟੀ ਲਈ ਵੀ ਬੜੀ ਵੱਡੀ ਜਿਹੜੀ ਘਾਟ ਆ ਸਰਦਾਰ ਕਸ਼ਮੀਰ ਸਿੰਘ ਸੋਹਲ ਦੇ ਜਾਣ ਤੋਂ ਬਾਅਦ ਆਈ ਹੈ।
ਤੇ ਵੀਰੇ ਕਹਿਣਾ ਇੱਥੇ ਤਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਬਣਦੀ ਹੈ ਕਿ ਸੱਚੇ ਪਾਤਸ਼ਾਹ ਹੀ ਹੌਸਲਾ ਪਰਿਵਾਰ ਨੂੰ ਦੇ ਸਕਦੇ ਆ, ਜਾਂ ਆਪਣੇ ਜਿਹੜੇ ਭੈਣ ਭਰਾ ਆਉਂਦੇ ਆ ਉਹਨਾਂ ਦੇ ਆਇਆਂ ਜਾਂ ਸਾਡੇ ਇੱਥੇ ਆਇਆਂ ਦੇ ਪਰਿਵਾਰ ਦਾ ਦੁੱਖ ਘਟਾਉਣ ਦੀ ਕੋਸ਼ਿਸ਼ ਆਪਾਂ ਸਾਰੇ ਕਰਾਂਗੇ। ਬਾਕੀ ਹੌਸਲਾ ਤਾਂ ਪਰਮਾਤਮਾ ਨੇ ਦੇਣਾ।
ਹੁਣ ਸਾਹਿਬ, ਪਰਿਵਾਰ ਨੂੰ ਤੇ ਧੱਕਾ ਹੈ ਹੀ ਹੈ, ਘਾਟਾ ਹੈ ਹੀ ਹੈ, ਹਲਕੇ ਨੂੰ ਕਿੰਨਾ ਘਾਟਾ ਸਮਝਦੇ ਹੋ? ਕਿਉਂਕਿ ਕਹਿੰਦੇ ਕਈ ਪ੍ਰੋਜੈਕਟ ਅਜਿਹੇ ਸੀਗੇ ਜਿਹੜੇ ਹਜੇ ਚੱਲ ਰਹੇ ਸੀਗੇ, ਜਿਹੜੇ ਪੂਰੇ ਕਰਨੇ ਸੀਗੇ।
ਵੀਰੇ ਤੁਸੀਂ ਆਪ ਸਿਆਣੇ ਹੋ ਕਿ ਘਾਟਾ ਤਾਂ ਜਿਹੜਾ ਘਾਟਾ ਮੇਰੇ ਵੀਰ ਹਲਕੇ ਨੂੰ ਤਾਂ ਬਹੁਤ ਵੱਡੀ ਘਾਟ ਹੈ, ਕਿਉਂਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਬੜਾ ਲੰਮਾ ਸੰਘਰਸ਼ ਕਰਕੇ ਡਾਕਟਰ ਸਾਹਿਬ ਜਿਹੜੇ ਆ ਇੱਥੋਂ ਤੱਕ ਪਹੁੰਚੇ ਸੀ ਔਰ ਲੋਕਾਂ ਦੇ ਬੜੇ ਹਰਮਨ ਪਿਆਰੇ ਸੀ। ਹਲਕੇ ਨੂੰ ਬਹੁਤ ਵੱਡੀ ਘਾਟ ਆਈ ਹੈ ਜੀ, ਕਿਉਂਕਿ ਜਿਹੜੇ ਹਲਕੇ ਦੇ ਲੋਕ ਆ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਸੀ, ਕਿੰਨੀਆਂ ਵੱਡੀਆਂ ਆਸਾਂ ਲਾਈਆਂ ਹੁੰਦੀਆਂ ਹਲਕਾ ਨਿਵਾਸੀਆਂ ਨੇ। ਬਹੁਤ ਵੱਡੀ ਘਾਟ ਹਲਕਾ ਨਿਵਾਸੀਆਂ ਲਈ ਵੀ ਆਈ ਹੈ।
ਇਸ ਦੁੱਖ ਦੀ ਘੜੀ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਆਪ ਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੁੱਖ ਦੀ ਇਸ ਘੜੀ ਦੇ ਵਿੱਚ
ਦੇਖੋ, ਐਮਐਲਏ ਸਾਹਿਬ ਦੇ ਜਾਣ ਦੇ ਨਾਲ ਬਹੁਤ ਵੱਡਾ ਜਿਹੜਾ, ਜਿੱਥੇ ਮੈਂ ਸਮਝਦਾ ਇਲਾਕੇ ਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਇਲਾਕੇ ਨੂੰ ਘਾਟਾ ਪਿਆ, ਕਿਉਂਕਿ ਬੜੇ ਵਧੀਆ ਮਿਹਨਤੀ ਮਿਲਾਪੜੇ ਸੁਭਾਅ ਦੇ ਮਾਲਕ ਸੀਗੇ ਔਰ ਹਰ ਇੱਕ ਬੰਦੇ ਨੂੰ ਖੁਸ਼ ਹੋ ਕੇ ਮਿਲਦੇ ਸੀਗੇ। ਪਰ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਚੱਲਦਾ, ਇਹ ਉਸ ਪਰਮਾਤਮਾ ਦੇ ਹੱਥ ਵੱਸ ਆ। ਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ।
ਤੇ ਐਮਐਲਏ ਸਾਹਿਬ ਦੇ ਪਰਿਵਾਰ ਦੇ ਦੁੱਖ ਸਾਂਝਾ ਕਰਦੇ ਹੋਏ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਪਾਰਟੀ ਦੇ ਇੱਕ ਵਧੀਆ ਐਮਐਲਏ ਸਰਦਾਰ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਨ੍ਹਾਂ ਦਾ ਕੱਲ੍ਹ ਦੇਹਾਂਤ ਹੋ ਗਿਆ। ਸੋ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਡੀ ਪਾਰਟੀ ਆਮ ਆਦਮੀ ਪਾਰਟੀ ਨੂੰ ਪਿਆ, ਪਰਿਵਾਰ ਨੂੰ ਪਿਆ। ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਰੂਹ ਆ ਉਹਨਾਂ ਨੂੰ ਸ਼ਾਂਤੀ ਬਖਸ਼ੀਂ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਵਾਹਿਗੁਰੂ ਜੀ ਕਾ
ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਸਾਨੂੰ ਆਪ ਨੂੰ ਵੀ ਬੜੀ ਵੱਡੀ ਘਾਟ ਪਈ, ਕਿਉਂਕਿ ਬਤੌਰ ਸਾਡੇ ਕਲੀਗ ਬੜੇ ਵਧੀਆ ਕੰਮ ਕਰਦੇ ਸਨ। ਵਿਧਾਨ ਸਭਾ ਦੇ ਵਿੱਚ ਵੀ ਉੱਥੇ ਇਕੱਠੇ ਜਾਣਾ, ਇਕੱਠੇ ਬਹਿਣਾ, ਕਿਉਂਕਿ ਇੱਕੋ ਡਿਸਟ੍ਰਿਕਟ ਹੀ ਸਾਡੀ। ਬੜੇ ਮਿਲਾਪੜੇ ਸੁਭਾਅ ਦੇ ਸਨ, ਛੋਟੀਆਂ ਛੋਟੀਆਂ ਗੱਲਾਂ ਕਰਦੇ ਰਹਿਣਾ। ਬੜਾ ਲੰਮਾ ਸਮਾਂ ਸੇਵਾ ਕੀਤੀ ਇਹਨਾਂ ਸਮਾਜ ਦੇ ਵਿੱਚ। ਪਹਿਲਾਂ ਡਾਕਟਰ ਹੁੰਦਿਆਂ ਸੇਵਾਵਾਂ ਨਿਭਾਈਆਂ, ਸਾਡੇ ਪੱਟੀ ਐਸਐਮਓ ਲੱਗੇ ਰਹੇ, ਖੇਮਕਰਨ ਐਸਐਮਓ ਵਜੋਂ ਸੇਵਾਵਾਂ ਨਿਭਾਈਆਂ, ਬਾਅਦ ਚੋਂ ਖਡੂਰ ਸਾਹਿਬ ਤੋਂ ਲੰਮਾ ਸਮਾਂ ਸੇਵਾ ਨਿਭਾਉਣ ਤੋਂ ਬਾਅਦ ਉੱਥੋਂ ਰਿਟਾਇਰ ਹੋਏ। ਲੋਕਾਂ ਨਾਲ ਵੀ ਪ੍ਰੇਮ ਪਿਆਰ ਸੀ, ਬਤੌਰ ਡਾਕਟਰ ਵੀ ਪਿਆਰ ਕਰਦੇ ਰਹੇ। ਹੁਣ ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਵੀ ਲੋਕਾਂ ਨਾਲ ਇਹਨਾਂ ਦਾ ਬੜਾ ਪਿਆਰ ਸੀ ਤੇ ਸਾਰੀ ਡਿਸਟ੍ਰਿਕਟ ਦੇ ਵਿੱਚ ਜਿੱਥੇ ਪਰਿਵਾਰ ਨੂੰ ਘਾਟ ਪਈ ਆ, ਉੱਥੇ ਪਾਰਟੀ ਨੂੰ, ਵਰਕਰਾਂ ਨੂੰ, ਸਾਰਿਆਂ ਨੂੰ ਸਾਨੂੰ ਬੜੀ ਵੱਡੀ ਘਾਟ ਪਈ ਆ ਤੇ ਇਹ ਘਾਟ ਰੜਕਦੀ ਰਹੂਗੀ। ਜਿਹੜਾ ਅਜੇ ਇਹਨਾਂ ਦੀ ਕੋਈ ਜਾਣ ਦੀ ਉਮਰ ਨਹੀਂ ਸੀ ਏਡੀ ਕੋਈ, ਮੈਨੂੰ ਉਮੀਦ ਹੈ ਵੀ ਮਸਾਂ ਹੀ 65 66 ਸਾਲ ਉਮਰ ਸੀ। ਬੜੀ ਵੱਡੀ ਘਾਟ ਪਈ ਹੈ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ, ਪਿੱਛੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਇਹਨਾਂ ਦੇ ਭੈਣਾਂ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ।
ਦੇਖੋ, ਸਾਡੇ ਵੱਡੇ ਭਰਾ ਸਰਦਾਰ ਕਸ਼ਮੀਰ ਸਿੰਘ ਸੋਹਲ ਤਰਨਤਾਰਨ ਤੋਂ ਐਮਐਲਏ ਸਾਹਿਬ, ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਘਾਟਾ ਪਿਆ। ਜਿੱਥੇ ਪਾਰਟੀ ਨੂੰ ਘਾਟਾ, ਉੱਥੇ ਸਾਰਿਆਂ ਨੂੰ, ਮਤਲਬ ਸਾਨੂੰ ਸੱਜਣਾ ਮਿੱਤਰਾਂ ਨੂੰ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਤੇ ਬਹੁਤ ਵਧੀਆ ਇਨਸਾਨ ਸਨ, ਇਮਾਨਦਾਰ, ਚੰਗੇ, ਸਿਆਣੇ, ਸੋਚ ਉਹਨਾਂ ਦੀ ਬਹੁਤ ਵੱਡੀ ਸੀ। ਤੇ ਅਚਨਚੇਤ ਜਿਹੜਾ ਤੁਰ ਜਾਣਾ, ਬਾਕੀ ਤਾਂ ਦੇਖੋ ਸਭ ਕੁਝ ਹੁਣ ਪਰਮਾਤਮਾ ਦੇ ਹੱਥ ਵੱਸ ਹੈ ਜੀ, ਠੀਕ ਆ। ਅਸੀਂ ਤਾਂ ਇਹੋ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਿਵਾਰ ਨੂੰ, ਸਾਡੇ ਸਾਰੇ ਵਲੰਟੀਅਰ ਸਾਰਿਆਂ ਨੂੰ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਡਾਕਟਰ ਕਸ਼ਮੀਰ ਸਿੰਘ ਸੋਹਲ ਇੱਕ ਬਹੁਤ ਅੱਛੇ ਇਨਸਾਨ ਸਨ, ਡਾਕਟਰ ਸਨ, ਆਈ ਸਪੈਸ਼ਲਿਸਟ ਸਨ। ਮੇਰੇ ਬਹੁਤ ਪੁਰਾਣੇ ਵਾਕਫ ਸੀ, ਮੈਂ ਵੀ ਡਾਕਟਰ ਹਾਂ, ਸੋ ਸਾਡਾ ਉਹ ਵੀ ਸਾਂਝ ਸੀਗੀ। ਔਰ ਅੱਜ ਮੇਰੀ ਭੈਣ ਜੀ ਲਕਸ਼ਮੀ ਕਾਂਤਾ ਚਾਵਲਾ ਨਾਲ ਕੱਲ੍ਹ ਵੀ ਗੱਲ ਹੋ ਰਹੀ ਸੀਗੀ, ਉਹ ਵੀ ਦੱਸ ਰਹੇ ਸੀ ਕਿ ਜਦੋਂ ਮਿਨਿਸਟਰ ਸੀਗੇ, ਬੜੇ ਪਿਆਰ ਨਾਲ ਇਹਨਾਂ ਨਾਲ ਬੜਾ ਅੱਛਾ ਸੰਬੰਧ ਸੀ। ਵੇਖਿਆ ਘਰ ਵੀ ਸਵੇਰੇ ਹੋ ਕੇ, ਕਹਿੰਦੇ ਮੈਂ 1:30 ਵਜੇ ਜਾਣਾ, ਘਰ ਹੋ ਕੇ ਗਏ ਹੋਣੇ ਆ ਔਰ ਚਲੇ ਗਏ ਨੇ, ਸਾਨੂੰ ਵਿਛੋੜਾ ਦੇ ਗਏ ਨੇ। ਪਰਮਾਤਮਾ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਔਰ ਪਿੱਛੇ ਪਰਿਵਾਰ ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਇਹ ਅਰਦਾਸ ਕਰ ਸਕਦੇ ਹਾਂ। ਆਮ ਆਦਮੀ ਪਾਰਟੀ ਵੱਲੋਂ ਅਸੀਂ ਉਹਨਾਂ ਨੂੰ ਆਪਣੇ ਦਿਲ ਤੋਂ ਸ਼ਰਧਾਂਜਲੀ ਪੇਸ਼ ਕਰਦੇ ਹਾਂ।
ਸਤਿ ਸ਼੍ਰੀ ਅਕਾਲ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਦੁਖਦਾਇਕ ਗੱਲ ਹੈ ਔਰ ਕੁਝ ਕੁਝ ਦਿਨ ਪਹਿਲਾਂ ਮੈਂ ਉਹਨਾਂ ਨੂੰ ਮਿਲੀ ਸੀਗੀ। ਮਤਲਬ ਇਹ ਵਿਸ਼ਵਾਸ ਹੀ ਨਹੀਂ ਹੁੰਦਾ ਵੀ ਏਡੀ ਛੇਤੀ ਉਹ ਸਾਡੇ ਵਿੱਚੋਂ ਚਲੇ ਗਏ। ਔਰ ਉਹਨਾਂ ਦੀ ਸਿਹਤ ਖਰਾਬ ਤੇ ਸੀਗੀ, ਕਾਫੀ ਲੰਬੇ ਟਾਈਮ ਤੋਂ ਚੱਲ ਰਹੀ ਸੀਗੀ, ਬਟ ਉਹਨਾਂ ਦੀ ਜੋ ਪਾਰਟੀ ਦੇ ਪ੍ਰਤੀ ਡੈਡੀਕੇਸ਼ਨ ਸੀਗੀ, ਪਿੱਛੇ ਨਸ਼ਾ ਮੁਕਤੀ ਦੀਆਂ ਜਿੰਨੇ ਉਹਨਾਂ ਨੇ ਪ੍ਰੋਗਰਾਮ ਕੀਤੇ ਆ, ਬਿਮਾਰ ਹੁੰਦਿਆਂ ਹੋਇਆਂ ਵੀ ਉਹ ਇੰਨੀ ਡੈਡੀਕੇਸ਼ਨ ਦੇ ਨਾਲ ਕੰਮ ਕਰਦੇ ਸੀਗੇ ਔਰ ਕਹਿੰਦੇ ਸੀਗੇ ਕਿ ਮੈਂ ਸ਼ਾਮ ਦੇ ਪ੍ਰੋਗਰਾਮ ਫਿਰ ਵੀ ਅਟੈਂਡ ਕਰ ਲੂੰਗਾ। ਔਰ ਉਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਪਹਿਲੋਂ ਵੀ ਉਹ ਕਾਫੀ ਐਨਜੀਓਜ਼ ਦੇ ਨਾਲ ਐਸੋਸੀਏਟ ਕਰਕੇ ਨਸ਼ਿਆਂ ਦੇ ਉੱਤੇ ਕੰਮ ਕਰਦੇ ਰਹੇ ਹੈ। ਸੋ ਉਹਨਾਂ ਦੀ ਜਿਹੜੀ ਕਮੀ ਹੈ, ਉਹ ਤੇ ਕੋਈ ਪੂਰੀ ਨਹੀਂ ਕਰ ਸਕਦਾ। ਸੋ ਮੈਂ ਪਰਿਵਾਰ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਉਹਨਾਂ ਨੂੰ ਹੌਸਲਾ ਅਫਜ਼ਾਈ ਅਸੀਂ ਦੇ ਸਕਦੇ ਹਾਂ ਇਸ ਟਾਈਮ ਦੇ ਉੱਤੇ। ਔਰ ਬਸ ਜੀ, ਧੰਨਵਾਦ।
ਬਹੁਤ ਵੱਡਾ ਇਲਾਕੇ ਨੂੰ ਘਾਟਾ ਪਿਆ। ਬਹੁਤ ਨੇਕ ਦਿਲ ਇਨਸਾਨ ਸੀ। ਬੜੀ ਉਹਨਾਂ ਦੇ ਮਨ ਦੇ ਵਿੱਚ ਸੇਵਾ ਭਾਵਨਾ ਕਰਨ ਦਾ ਜਜ਼ਬਾ ਸੀ। ਮੈਂ ਸਮਝਦਾ ਬੜੀ ਮਿਹਨਤ ਦੇ ਨਾਲ ਉਹਨਾਂ ਨੂੰ ਇਹ ਜ਼ਿੰਮੇਵਾਰੀ ਮਿਲੀ, ਲੇਕਿਨ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਅਸੀਂ ਤੇ ਅਰਦਾਸ ਕਰਦੇ ਰਹੇ ਪਹਿਲਾਂ ਵੀ, ਜਦੋਂ ਪਤਾ ਲੱਗਿਆ ਡਾਕਟਰ ਸਾਹਿਬ ਢਿੱਲੇ ਆ, ਕਿ ਪਰਮਾਤਮਾ ਉਹਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ, ਪਰ ਅੱਜ ਸਾਰੇ ਸਾਡੇ ਇਲਾਕੇ ਨੂੰ ਛੱਡ ਕੇ ਚਲੇ ਗਏ ਨੇ। ਬਹੁਤ ਵੱਡਾ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਸਾਡੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੁਖਦਾਈ ਘਟਨਾ, ਸਾਡੇ ਐਮਐਲਏ ਕਸ਼ਮੀਰ ਸਿੰਘ ਸੋਹਲ ਦੀ ਮੌਤ ਦਾ ਇੱਕ ਘਾਟਾ ਹੈ, ਬਹੁਤ ਵੱਡਾ ਪਰਿਵਾਰ ਨੂੰ ਘਾਟਾ, ਇਲਾਕੇ ਨੂੰ ਵੀ ਘਾਟਾ, ਬੜੀ ਦੁਖਦਾਈ। ਮੈਂ ਆਪਣੇ ਆਜ਼ਾਦ ਗਰੁੱਪ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ, ਬਹੁਤ ਮਾੜੀ ਗੱਲ ਹੋਈ ਹੈ।
ਡਾਕਟਰ ਕਸ਼ਮੀਰ ਸਿੰਘ ਸੋਹਲ ਆਮ ਆਦਮੀ ਪਾਰਟੀ ਵੱਲੋਂ ਤਰਨਤਾਰਨ ਦੇ ਵਿਧਾਇਕ ਸਨ ਔਰ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਕੰਮ ਕੀਤਾ ਔਰ ਅੱਜ ਪਰਮਾਤਮਾ ਦੇ ਹੁਕਮ ਦੇ ਮੁਤਾਬਕ ਰੱਬ ਨੂੰ ਪਿਆਰੇ ਹੋਏ ਨੇ ਔਰ ਅਸੀਂ ਸਾਰੇ ਹੀ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ ਔਰ ਸਤਿਕਾਰ ਭੇਟ ਕਰਨ ਵਾਸਤੇ ਆਏ, ਕਿਉਂਕਿ ਸਾਡੇ ਇਲਾਕੇ ਦੇ, ਸਾਡੇ ਜ਼ਿਲ੍ਹੇ ਦੇ ਲੀਡਰ ਸਨ ਔਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣਾਂ ਦਾ ਬੇਵਕਤੀ ਤੁਰ ਜਾਣਾ ਜਿਹੜਾ, ਉਹ ਤਰਨਤਾਰਨ ਹਲਕੇ ਵਾਸਤੇ ਵੀ ਬੜਾ ਵੱਡਾ ਘਾਟਾ, ਨੁਕਸਾਨ ਵਾਲੀ ਗੱਲ ਹੈ। ਬੇਵਕਤੀ ਮੌਤ ਹੈ, ਨਾਮੁਰਾਦ ਬਿਮਾਰੀ ਨਾਲ ਉਹ ਗਏ ਨੇ। ਉਹਨਾਂ ਦੇ ਜਾਣ ਤੇ ਅਸੀਂ ਆਪਣੀ ਪਾਰਟੀ ਵੱਲੋਂ ਸਾਰੇ ਜਣੇ ਉਹਨਾਂ ਦੀ ਪਰਿਵਾਰ ਨਾਲ ਤੇ ਉਹਨਾਂ ਦੇ ਸੰਬੰਧੀਆਂ ਨਾਲ, ਸਭ ਨਾਲ ਹਮਦਰਦੀ ਪ੍ਰਗਟ ਕਰਦੇ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਰੱਖੇ।
ਡਾਕਟਰ ਕਸ਼ਮੀਰ ਸਿੰਘ ਸੋਹਲ ਜੋ ਤਰਨਤਾਰਨ ਤੋਂ ਐਮਐਲਏ ਸਨ ਔਰ ਮੇਰਾ ਬੜਾ ਪੁਰਾਣਾ ਇਹਨਾਂ ਦੇ ਨਾਲ ਵਾਸਤਾ, ਕਿਉਂਕਿ ਸਾਡਾ ਗੁਆਂਢੀ ਪਿੰਡ ਆ। ਡਾਕਟਰ ਸਨ, ਐਸਐਮਓ ਰਹੇ ਔਰ ਬਹੁਤ ਹੀ ਵਧੀਆ ਸ਼ਰੀਫ ਇਨਸਾਨ ਸਨ। ਪਰਮਾਤਮਾ ਦਾ ਭਾਣਾ, ਉਹਨਾਂ ਦਾ ਦੇਹਾਂਤ ਹੋ ਗਿਆ। ਜਿੱਥੇ ਹਲਕਾ ਤਰਨਤਾਰਨ ਨੂੰ ਬੜਾ ਵੱਡਾ ਘਾਟਾ ਪਿਆ, ਉਸੇ ਤਰ੍ਹਾਂ ਹਲਕਾ ਬਾਬਾ ਬਕਾਲਾ ਵਿੱਚ ਵੀ ਉਹਨਾਂ ਦਾ ਬੜਾ ਨਾਂ ਸੀ ਔਰ ਉਹਨਾਂ ਦਾ ਪਿੰਡ ਸੀ ਹਲਕਾ ਬਾਬਾ ਬਕਾਲਾ ਵਿੱਚ, ਉੱਥੇ ਵੀ ਸਾਨੂੰ ਵੀ ਘਾਟ ਪਈ ਉਹਨਾਂ ਦੀ। ਔਰ ਮੈਂ ਆਪਣੇ ਵੱਲੋਂ, ਸਮੁੱਚੀ ਕਾਂਗਰਸ ਪਾਰਟੀ ਵੱਲੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੂੰ, ਐਮਐਲਏ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਪਰਮਾਤਮਾ ਕਰੇ ਉਹਨਾਂ ਦਾ ਸਵਰਗਾਂ ਦੇ ਵਿੱਚ ਨਿਵਾਸ ਕਰੇ।
ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਜਿਹੜੇ ਤਰਨਤਾਰਨ ਤੋਂ ਵਿਧਾਇਕ ਸਨ, ਉਹ ਕੱਲ੍ਹ ਦਾ ਉਹਨਾਂ ਦੇ ਸਦੀਵੀ ਵਿਛੋੜਾ ਦੇ ਗਏ ਆ। ਸਾਨੂੰ ਉੱਤੇ ਬਹੁਤ ਅਫਸੋਸ ਆ। ਵਾਹਿਗੁਰੂ ਕਰੇ ਉਹਨਾਂ ਆਪਾਂ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਉਹ ਇੱਕ ਬਹੁਤ ਉੱਘੇ ਸਮਾਜ ਸੇਵਕ ਸੀਗੇ, ਬਹੁਤ ਵਧੀਆ ਤਰਨਤਾਰਨ ਤੋਂ ਜਿਹੜੇ ਵਿਧਾਇਕ ਸੀ ਤੇ ਜੋ ਵੀ ਹੋਇਆ, ਵਾਹਿਗੁਰੂ ਨੂੰ ਆਪਾਂ ਚਰਨਾਂ 'ਚ ਨਿਵਾਸ ਬਖਸ਼ੇ। ਆਪਣੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਸਾਡੇ ਐਮਐਲਏ ਸੀ ਆਮ ਆਦਮੀ ਪਾਰਟੀ ਵੱਲੋਂ, ਇਲਾਕੇ ਨੂੰ ਵੀ ਇੱਕ ਬਹੁਤ ਵੱਡਾ ਘਾਟਾ ਅਤੇ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ। ਸਿਆਸੀ ਵਖਰੇਵੇਂ ਹੋਣਾ ਇੱਕ ਵੱਖਰੀ ਗੱਲ ਹੈ, ਬਟ ਨਿੱਜੀ ਤੌਰ ਤੇ ਪਰਿਵਾਰ ਨੂੰ ਇਸ ਚੀਜ਼ ਦਾ ਬਹੁਤ ਵੱਡਾ ਘਾਟਾ। ਸੋ ਅਸੀਂ ਕਾਂਗਰਸ ਪਾਰਟੀ ਵੱਲੋਂ ਸਾਰੇ ਵਿਧਾਨ ਸਭਾ ਹਲਕਾ ਤਰਨਤਾਰਨ ਅੱਜ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਇੱਥੇ ਹਾਜ਼ਰ ਹਾਂ।
ਵੇਖੋ ਜੀ, ਗੱਲ ਤੇ ਕੋਈ ਕਹਿਣ ਵਾਲੀ ਰਹਿ ਨਹੀਂ ਗਈ। ਜਿੱਥੇ ਇਲਾਕੇ ਦੇ ਵਿੱਚ ਸੋ ਗਿਆ, ਵਿਧਾਨ ਸਭਾ ਹਲਕਾ ਤਰਨਤਾਰਨ ਚ ਸੋ ਗਿਆ, ਪੂਰੇ ਪੰਜਾਬ 'ਚ ਹੀ ਸੋ ਗਿਆ। ਇਹੋ ਜਿਹੇ ਇਨਸਾਨ, ਜਿਹੜੇ ਨੇਕ ਇਨਸਾਨ, ਜਿਨ੍ਹਾਂ ਨੇ ਪਹਿਲਾਂ ਆਪਣੇ ਡਾਕਟਰ ਤੌਰ ਤੇ ਲੋਕਾਂ ਦੀਆਂ ਸੇਵਾ ਕੀਤੀਆਂ, ਐਸਐਮਓ ਤੌਰ ਤੇ ਲੋਕਾਂ ਦੀਆਂ ਸੇਵਾ ਕੀਤੀਆਂ, ਗਰੀਬਾਂ ਦਾ, ਮਜ਼ਦੂਰਾਂ ਦਾ, ਵਿਚਾਰਿਆਂ ਦਾ ਭਲਾ ਕੀਤਾ, ਫਿਰ ਐਮਐਲਏ ਬਣ ਕੇ ਇਲਾਕੇ ਦਾ ਇੱਕ ਬਹੁਤ ਵੱਡਾ ਜਿਹੜਾ ਅੱਜ ਲੱਕ ਤੋੜ ਕੇ ਰੱਖ ਦਿੱਤਾ ਵਾ। ਕੋਈ ਮਤਲਬ ਕਹਿਣ ਵਾਲੀ ਗੱਲ ਨਹੀਂ ਰਹਿ ਗਈ। ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਆ, ਉੱਥੇ ਉਹਨਾਂ ਦੇ ਭੈਣਾਂ ਭਰਾਵਾਂ ਨਾਲ ਦੁੱਖ ਸਾਂਝਾ ਕਰਦੇ ਆ। ਜਿਹੜੀ ਅਚਾਨਕ ਇੱਕ ਭਾਣਾ ਵਰਤ ਗਿਆ, ਕੋਈ ਸ਼ਬਦ ਨਹੀਂ ਜੀ ਸਾਡੇ ਕੋਲ ਕਹਿਣ ਲਈ।